ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਵੀਸ਼ੇਰ ਸਿੰਘ ਸ਼ੇਰਾ, ਵਾਰਡ ਨੰਬਰ 44 ਤੋਂ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਟਿਕਟ ਦੇ ਕੇ ਨਵਾਜਿਆ ਹੈ। ਮੈਂ ਚੋਣ ਲੜਦਾ ਪਿਆ ਵਾਂ 44 ਨੰਬਰ ਵਾਰਡ ਵਿੱਚੋਂ। ਮੈਂ ਜਿਹੜੀ ਆਪਣੀ ਕਾਮਯਾਬੀ ਵਾਸਤੇ, ਮਾਨ ਸਾਹਿਬ ਦੀ ਕਾਮਯਾਬੀ ਵਾਸਤੇ, ਜਿਹੜੇ ਆਪਣੇ ਵਿਕਾਸ ਦੇ ਕੰਮ ਮਾਨ ਸਾਹਿਬ ਨੇ ਲਿਖੇ ਹੋਏ ਨੇ ਖੁਸ਼ਹਾਲ ਪੰਜਾਬ ਬਣਾਉਣ ਦਾ, ਮੈਂ ਉਹਦਾ ਨਿੱਕਾ ਜਿਹਾ ਬੂਟਾ ਬਣ ਕੇ ਖਿੜਨਾ ਚਾਹੁੰਦਾ ਵਾਂ ਤੇ ਆਪਣੀ ਵਾਰਡ ਨੂੰ ਬਹੁਤ ਸੁਚੱਜੇ ਢੰਗ ਨਾਲ ਜੋ ਵੀ ਕੰਮ ਨੇ, ਸੀਵਰ, ਨਾਲੀ, ਵਾਟਰ ਸਪਲਾਈ, ਸਟਰੀਟ ਲਾਈਟ, ਡੰਪ ਦਾ ਮੁੱਦਾ ਵੀ ਬਹੁਤ ਵੱਡਾ, ਨਸ਼ੇ ਦਾ ਮੁੱਦਾ ਬਹੁਤ ਵੱਡਾ ਹੈਗਾ ਵਾ, ਉਹ ਸਾਰੇ ਕੰਮਾਂ ਤੇ ਅਸੀਂ ਪਹਿਲ ਕਰਾਂਗੇ। ਬਾਕੀ ਸਾਡੇ ਐਮਐਲਏ ਡਾਕਟਰ ਇੰਦਰਪ੍ਰੀਤ ਸਿੰਘ ਨਿੱਝਰ ਜੀ, ਉਹਨਾਂ ਦੀ ਅਗਵਾਈ ਵਿੱਚ ਬਹੁਤ ਵਧੀਆ ਕੰਮ ਚੱਲਦੇ ਪਏ ਨੇ ਤੇ ਅੱਗੇ ਵੀ ਅਸੀਂ ਕੰਮ ਕਰਦੇ ਰਵਾਂਗੇ। ਪਹਿਲ ਦੇ ਆਧਾਰ ਤੇ ਜੋ ਵੀ ਲੋਕਾਂ ਦੀਆਂ ਮੁਸ਼ਕਲਾਂ ਵਾ, ਨੀਲੇ ਕਾਰਡ ਹੋ ਗਏ ਜਾਂ ਹੋਰ ਪੈਨਸ਼ਨਾਂ ਹੋ ਗਈਆਂ, ਇਹ ਬਹੁਤ ਜਲਦੀ ਵੀ ਆਪਾਂ ਪੂਰੀਆਂ ਕਰਾਂਗੇ। ਤੇ ਹੋਰ ਸਾਡੇ ਜੇ ਮਾਨ ਸਾਹਿਬ ਦੀ ਇੱਕ ਸਭ ਤੋਂ ਵੱਡੀ ਜਿਹੜੀ ਗਰੰਟੀ ਹੈਗੀ ਸੀ ਬੀਬੀਆਂ ਨੂੰ 1500, 1100 ਰੁਪਇਆ ਦੇਣ ਦੀ, ਉਹ ਵੀ ਮਾਨ ਸਾਹਿਬ ਬਹੁਤ ਜਲਦੀ ਪੂਰੀ ਕਰਨ ਵਾਲੇ ਨੇ। ਬਸ ਇੰਨਾ ਆਪਣੇ ਵੋਟਰਾਂ ਨੂੰ ਕਹਿਣਾ ਚਾਹੁੰਦਾ ਵਾਂ, ਵਾਰਡ ਨੰਬਰ 44 ਸਾਰੇ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਅਪੀਲ ਕਰਦਾ ਹਾਂ, ਦਾਸ ਦਾ ਹੱਥ ਫੜੋ, ਆਪਣੇ ਬੱਚੇ ਦੇ ਮਿਹਰ ਭਰੇ ਹੱਥ ਰੱਖੋ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਸਦਕਾ ਇਹ ਦਾਸ ਤੇ ਮਿਹਰ ਭਰੇ ਹੱਥ ਰਵੇ ਤੇ ਅਸੀਂ ਵਾਰਡ ਬੇਨਤੀ ਕਰਦਾ ਹਾਂ, ਅਪੀਲ ਕਰਦਾ ਹਾਂ ਹੱਥ ਜੋੜ ਕੇ ਸਮੂਹ ਵਾਰਡ ਨੰਬਰ 44 ਦੇ ਵਾਸੀਆਂ ਨੂੰ, 21 ਤਰੀਕ ਨੂੰ ਵੋਟ ਪਾਉਣ ਜ਼ਰੂਰ ਜਾਓ। ਮੇਰਾ ਚੋਣ ਨਿਸ਼ਾਨ ਝਾੜੂ ਹੈ। ਝਾੜੂ ਦਾ ਬਟਨ ਦਬਾ ਕੇ ਆਪਣੇ ਛੋਟੇ ਵੀਰ, ਵੱਡੇ ਵੀਰ, ਆਪਣੇ ਬੱਚੇ ਨੂੰ ਕਾਮਯਾਬ ਕਰੋ। ਮਾਨ ਸਾਹਿਬ ਨੂੰ ਆਪਾਂ ਕਾਮਯਾਬ ਕਰੀਏ, ਪੰਜਾਬ ਖੁਸ਼ਹਾਲ ਦਾ ਸੁਨਹਿਰੀ ਸੁਪਨਾ ਜਿਹੜਾ ਹੈਗਾ ਉਹਨੂੰ ਪੂਰਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।